ਹੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ tanda ਓ। ਐ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ tanda. ਇੱਕ ਤੇ ਕਾਲੀਆਂ ਕਾਲੀਆਂ ਗੁੱਤਾਂ, ਕਾਲਾ ਹੀ ਵਿੱਚ ਪਰਾਂਦਾ, ਜੋੜਾ ਸੱਪਾਂ ਦਾ, ਸੱਪਾਂ ਦਾ, ਉਹ ਗਿੱਟੇ ਲੜਕਦਾ ਜਾਂਦਾ ਜੋੜਾ ਸੱਪਾਂ ਦਾ। ਆਓ ਇਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ jhawa. ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ jhawa. ਵਿੱਚ ਚਿੱਟੀਏ ਕਬੂਤਰੀਏ, ਮੈਂ ਲੈਣੀਆਂ ਤੇਰੇ ਨਾਲ, ਮੈਂ ਲੈਣੀਆਂ ਤੇਰੇ ਨਾਲ ਲਾਵਾਂ, ਵਿੱਚ ਚਿੱਟੀਏ ਕਬੂਤਰੀਏ। ਓਏ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਧਾਰਾ ਓ। ਹੈ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਧਾਰਾ। ਆਏ ਨੱਕ ਵਿੱਚ ਉਹਦੇ ਲੌਂਗ ਲਿਸ਼ਕਦਾ ਜਿਉਂ ਸਰਗੀ ਦਾ ਤਾਰਾ, ਵੇ ਜਣਿਆਂ ਦੀ ਸ਼ੌਂਕਣ ਨੇ ਕਰ ਰੱਖ ਲਿਆ, ਕਰ ਰੱਖ ਲਿਆ ਸੁਨਿਆਰਾ, ਵੇ ਜਣਿਆਂ ਦੀ ਸ਼ੌਂਕਣ ਨੇ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਢੇਰੀ ਓ। ਹੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਢੇਰੀ। ਇੱਕ ਤੇਰੀ ਆੜ ਪੰਨਣੀ ਭਾਵੇਂ ਵਿਕ ਜਾਏ ਹਮੇਲੀ, ਭਾਵੇਂ ਵਿਕ ਜਾਏ ਹਮੇਲੀ ਮੇਰੀ, ਤੇ ਇੱਕ ਤੇਰੀ ਆੜ ਪੰਨਣੀ ਭਾਵੇਂ ਵਿਕ ਜਾਏ ਹਮੇਲੀ ਮੇਰੀ, ਵੇ ਇੱਕ ਤੇਰੀ ਆੜ ਪੰਨਣੀ।